ਸਤਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਅੱਜ ਸਮੁੱਚੇ ਪੰਜਾਬ ਵਾਸੀਆਂ ਨੂੰ ਦੇਹ ਦੁਨੀਆ ਵਿੱਚ ਵਸਦੇ ਨਾਨਕ ਲੇਵਾ ਸੰਗਤ ਨੂੰ ਮੈਂ ਗੁਨਾਨਕ ਪਾਤਸ਼ਾਹ ਦੀ ਗੁਰਪਰੂਪੀਆਂ ਕੋਟਾਨ ਕੋਟ ਵਧਾਈ ਦਿੰਦਾ ਔਰ ਇੱਕ ਗੱਲ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਾਫੀ ਕਰ ਲਾਂਗੇ ਸੱਚਾ ਪਾਤਸ਼ਾਹ ਆਪ ਸਭ ਦਾ ਪਵਿੱਤਰ ਸਨੇਹਾ ਗੁਰਬਾਣੀ ਸਾਡੇ ਮਨਾਂ ਦੇ ਵਿੱਚ ਵਸੇ ਸਾਡੇ ਘਰਾਂ ਦੇ ਵਿੱਚ ਵਸੇ ਔਰ ਗੁਰਬਾਣੀ ਦੇ ਪ੍ਰਕਾਸ਼ ਵਿੱਚ ਸਾਡੇ ਬੱਚੇ ਕੀਰਤ ਕਰਕੇ ਨਾਮ ਜਪ ਕੇ ਵੰਡ ਛੱਕ ਕੇ ਆਪਣਾ ਆਪਣਾ ਜੀਵਨ ਸਫਲਾ ਕਰਨਾ ਔਰ ਪਰਿਵਾਰ ਦਾ ਨਾਮ ਉੱਚਾ ਕਰਨਾ ਸਾਰੇ ਪਰਵਾਰਾਂ ਦਾ ਔਰ ਇਹਦੇ ਨਾਲ ਹੀ ਮੈਂ ਇੱਕ ਭਾਵੇਂ ਅੱਜ ਸਮਾਤ ਆਨੀਏ ਵੀ ਰਾਜਨੀਤਿਕ ਗੱਲ ਕਰਨ ਦਾ ਲੇਕਿਨ ਗੱਲ ਜਦੋਂ ਰਾਗੀਆਂ ਤੇ ਗ੍ਰੰਥੀਆਂ ਦੀ ਹੁੰਦੀ ਹੈ ਤਾਂ ਇਹ ਸਾਡੇ ਬਹੁਤ ਸਤਿਕਾਰਯੋਗ ਹੁੰਦੇ ਸਾਡੇ ਜਿਹੜੇ ਰਾਗੀ ਨੇ ਸਤਿਕਾਰਯੋਗ ਗ੍ਰੰਥੀ ਨੇ ਕਿਉਂਕਿ ਇਹ ਉਹ ਸੇਵਾ ਜਿਹਦੇ ਰਾਹੀਂ ਗੁਰੂ ਨਾਨਕ ਪਾਤਸ਼ਾਹ ਦਾ ਸਨੇਹਾ ਗੁਰਬਾਣੀ ਸਾਡੇ ਮਨਾਂ ਦੇ ਵਿੱਚ ਫਸਦੀ ਹੈ ਜੀਨੇਰਲ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਸ਼ਾਂਤੀ ਆਉਂਦੀ ਹੈ ਸੁੱਖ ਆਉਂਦੀ ਹੈ ਸਾਨੂੰ ਸਭ ਕੁਝ ਮਿਲਦਾ ਗੁਰਬਾਣੀ ਕਰਕੇ ਤੋਂ ਬਹੁਤ ਵੱਡੀ ਸੇਵਾ ਜਿਹੜੀ ਗੁਰੂ ਦੀ ਕਿਰਪਾ ਦੇ ਨਾਲ ਮਿਲਦੀ ਹੈ ਤੋਂ ਕੱਲ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਇਸ ਸੇਵਾ ਨੂੰ ਕਿਸੇ ਤਰੀਕੇ ਨਾਲ ਇੱਕ ਤੁਛ ਸੇਵਾ ਸਮਝਣ ਦੀ ਗਲਤੀ ਕੀਤੀ ਹੈ ਉਹਨਾਂ ਨੇ ਭਾਵੇਂ ਇਹ ਗੱਲ ਕਿਸੇ ਹੋਰ ਗਲਤੀ ਦੀ ਮਾਫੀ ਮੰਗਣ ਲਗਿਆ ਕੀਤੀ ਇੱਕ ਦੂਜੀ ਗਲਤੀ ਕਰ ਮੈਂ ਚਾਹੁੰਨਾ ਕਿ ਰਾਜਾ ਜੀ ਤੁਸੀਂ ਇਸ ਗੱਲ ਦੀ ਬਿਨਾਂ ਕਿਸੇ ਦੇਰੀ ਤੋਂ ਮਾਫੀ ਮੰਗੋ ਔਰ ਦੂਜਾ ਤੁਸੀਂ ਇੱਕ ਸਾਈਕਲ ਦੀ ਗੱਲ ਕੀਤੀ ਸੀ ਜਿੰਨਾ ਸਮੇਂ ਦੀ ਤੁਸੀਂ ਗੱਲ ਕਰਦੇ ਹੋ ਉਸ ਸਮੇਂ ਤੇ ਸਾਈਕਲ ਵੀ ਉਹਨਾਂ ਨੂੰ ਮਿਲਦਾ ਸੀ ਇਹਨਾਂ ਤੇ ਗੁਰੂ ਦੀ ਕਿਰਪਾ ਹੁੰਦੀ ਸੀ ਕਿਸੇ ਵਿਰਲੇ-ਵਿਲੇ ਕੋਲ ਹੁੰਦਾ ਸੀ ਸੋ ਇਹ ਨਿੱਕੀਆਂ ਗੱਲਾਂ ਦੇ ਵਿੱਚ ਨਾ ਪੈ ਕੇ ਵੱਡੀ ਪੰਜਾਬ ਦੇ ਮੁੱਦੇ ਦੀ ਗੱਲ ਕਰੋ ਤਾਂ ਕਿ ਪੰਜਾਬ ਦਾ ਕੁਝ ਭਲਾ ਹੋ ਸਕੇ